ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਮੈਂ ਕਦੇ ਕਿਸੇ ਨੂੰ ਕਮੈਂਟ ਕਰਕੇ ਗਾਲ ਨਹੀਂ ਕੱਢੀ, ਕਿਸੇ ਦੀ ਧੀ ਭੈਣ ਨੂੰ ਗਾਲ ਨਹੀਂ ਕੱਢੀ, ਠੀਕ ਹੈ।
ਹੂੰ
ਮੈਂ ਉਸ ਵੇਲੇ ਵੀ ਇਹ ਗੱਲ ਕਹੀ ਬਹੁਤ ਬੰਦਿਆਂ ਨੂੰ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਸੀ ਨਾ, ਉਹ ਨੱਚਦੇ ਸੀਗੇ, ਖੁਸ਼ੀ ਮਨਾਉਂਦੇ ਸੀ, ਉਸ ਵੇਲੇ ਵੀ ਬੰਦੇ ਉਹਨੂੰ ਗਲਤ ਬੋਲਦੇ ਸੀ।
ਹੂੰ ਬਿਲਕੁਲ।
ਯਾਰ ਜੇ ਇਹ ਧੀਆਂ ਭੈਣਾਂ ਕਿਹਦੀਆਂ ਨੇ?
ਹੂੰ
ਹਰਸਿਮਰਤ ਕੌਰ ਆ, ਠੀਕ ਆ, ਉਹ ਕਿਸੇ ਦੀ ਤਾਂ ਧੀ ਆ ਨਾ, ਕਿਸੇ ਦੀ ਭੈਣ ਵੀ ਆ, ਕਿਸੇ ਪਰਿਵਾਰ ਦੀ ਉਹ ਨੂੰਹ ਆ।
ਹੂੰ ਹੂੰ
ਆਪਾਂ ਉਹਨੂੰ ਕਾਹਤੇ ਯਾਰ ਮਾੜਾ ਬੋਲਣਾ, ਹਨਾ? ਆਪਾਂ ਜੇ ਕੋਈ ਗੱਲ ਆ, ਬੰਦਿਆਂ ਨਾਲ ਬੰਦੇ ਟੱਕਰਦੇ ਹੁੰਦੇ ਨੇ। ਸੁਖਬੀਰ ਸਿੰਘ ਬਾਦਲ ਉਹਨਾਂ ਦੀ ਬੇਟੀ ਦਾ ਵਿਆਹ ਹੋਇਆ, ਹਨਾ, ਮੈਂ ਬੜੀ ਮੈਨੂੰ ਖੁਸ਼ੀ ਹੋਈ ਵੀ ਉਹਨੇ ਆਪਣੇ ਇੱਕ ਪਰਿਵਾਰਕ ਉਹਦੇ ਵਾਂਗੂ ਵਿਆਹ ਮਨਾਇਆ, ਵਧੀਆ ਗੱਲ ਆ, ਚੰਗੀ ਗੱਲ ਆ।
ਤੁਹਾਨੂੰ ਲੱਗਦਾ? ਹੂੰ ਜੀ। ਹੂੰ
ਉਹ ਤੇ ਯਾਰ ਕਾਹਦੀ ਟੀਕਾ ਟਿੱਪਣੀ? ਅਸੀਂ ਤਾਂ ਗਿਰ ਇੰਨੇ ਗਏ ਕਿ ਅੱਜ ਲੋਕ ਧੀਆਂ ਭੈਣਾਂ ਨੂੰ ਟਾਰਗੇਟ ਕਰਦੇ ਨੇ।
ਬਹੁਤ ਬਹੁਤ ਲੋਕ ਤਾਂ ਇਸੇ ਗੱਲ ਤੋਂ ਗੁੱਸੇ ਹੋ ਗਏ, ਕਹਿੰਦੇ ਸਾਨੂੰ ਵਿਆਹ ਤੇ ਨਹੀਂ ਬੁਲਾਇਆ, ਕਹਿੰਦੇ ਬੀਜੇਪੀ ਵਾਲੇ ਤਾਂ ਫਿਰਦੇ ਸੀ ਵਿਆਹ ਦੇ ਵਿੱਚ, ਸਾਨੂੰ ਬੁਲਾਇਆ ਨਹੀਂਗਾ।
ਯਾਰ ਜੀ ਇਹ ਜਿਹੜੇ ਘਰੇਲੂ ਸਮਾਗਮ ਹੁੰਦੇ ਨੇ, ਜਿਹਦੇ ਜਿਹਦੇ ਨਾਲ ਰਿਲੇਸ਼ਨ ਨੇ ਉਹਨੂੰ ਇਹ ਸੱਦਣਾ ਹੁੰਦਾ।
ਹੂੰ
ਮੈਂ ਹੁਣ ਕਹੀ ਜਾਵਾਂ ਮੈਨੂੰ ਨਹੀਂ ਸੱਦਿਆ, ਮੈਂ ਕਿਹੜਾ ਸੱਦਿਆ ਸੁਖਬੀਰ?
ਹੂੰ ਤੁਹਾਨੂੰ ਨਹੀਂ ਕੋਈ ਗੁੱਸਾ ਹੈਗਾ ਗਾ?
ਮੈਨੂੰ ਯਾਰ ਕੋਈ ਗੁੱਸਾ ਨਹੀਂ, ਮੈਨੂੰ ਹੁਣ ਵੀ ਕੋਈ ਗੁੱਸਾ ਨਹੀਂ।
ਹੂੰ।
ਹੁਣ ਜੇ ਗੱਲ ਅੱਗੇ ਤੋਰਨੀ ਆ ਨਾ ਪੰਥ ਦੀ, ਤਾਂ ਹੁਣ ਗੇਂਦ ਸੁਖਬੀਰ ਸਿੰਘ ਦੇ ਪਾੜੇ 'ਚ ਹੈ।